ਆਪਾਂ ਕੀ ਅਗਲਾ ਸਟੈਪ ਚੁੱਕਣਾ ਵਾ? ਆਪਾਂ ਸ਼ਾਇਦ ਹੁਣ ਕੋਈ ਤਗੜਾ ਸਟੈਪ ਚੱਕੀਏ, ਤੁਸੀਂ ਉਹਦੇ ਵਾਸਤੇ ਤਿਆਰ ਰਹੋ। ਠੀਕ ਹੈ ਜੀ? ਮਨਜ਼ੂਰ ਆ? ਠੀਕ ਹੈ ਜੀ।
ਸਰਮਨ ਲਾ ਵੀਰ 10 ਮਿੰਟ।
ਸਾਥੀਓ, ਆਰਾਮ ਨਾਲ ਬੈਠੋ, ਕੋਈ ਗੱਲ ਨਹੀਂ, ਆਰਾਮ ਨਾਲ ਬੈਠੋ।
ਇੱਕ ਉਹਦੀ ਫੋਟੋ।
ਕੱਲੀਆਂ ਅਸੀਂ ਸੈਲਰੀਆਂ ਤੇ ਨਹੀਂ ਰੁਕਣਾ ਹੁਣ। ਇਹਨਾਂ ਨੇ ਆਪਣਾ ਪੱਤਾ ਸੁੱਟਿਆ ਵਾ ਇਸ ਸੰਘਰਸ਼ ਨੂੰ ਕਮਜ਼ੋਰ ਕਰਨ ਲਈ, ਠੀਕ ਆ ਨਾ? ਆਪਾਂ ਵਾਕਿਆ ਪੱਤਾ ਹੀ ਪਾੜ ਦੇਣਾ ਵਾ। ਸਾਥੀਓ, ਇਹ ਸੱਚੀ ਗੱਲ ਆ, ਮੈਂ ਸੁਬਾਹ ਵੀ ਇਹ ਗੱਲ ਕਹੀ, ਰਣਨੀਤੀ ਹਰ ਕੋਈ ਖੇਡਦਾ ਆ, ਪਰ ਇਹਨਾਂ ਨੇ ਆਪਣੀ ਰਣਨੀਤੀ ਖੇਡ ਦਿੱਤੀ ਆ। ਹੁਣ ਸਾਡੇ ਤੇ ਡਿਪੈਂਡ ਕਰਦਾ ਆ ਵੀ ਅਸੀਂ ਆਪਣਾ ਕਿਹੜਾ ਦਾਅ ਖੇਡਣਾ ਵਾ। ਸਾਡੀ ਉਹੀ ਮੰਗ ਆ।
ਸਤਿ ਸ਼੍ਰੀ ਅਕਾਲ ਵੀਰ ਜੀ, ਇਹ ਤੁਹਾਡਾ ਧਰਨਾ ਕਿਸ ਸੰਬੰਧ ਦੇ ਵਿੱਚ ਚੱਲ ਰਿਹਾ ਜੀ ਇਹ?
ਇਹ ਸਾਡਾ ਧਰਨਾ ਜੀ ਤਨਖਾਹਾਂ ਦੇ ਮੁੱਦੇ ਤੇ ਆ। ਇੱਕ ਸਾਡਾ ਏਰੀਅਰ ਬਕਾਇਆ ਨਹੀਂ ਮਿਲ ਰਿਹਾ ਜੀ। 4 ਸਾਲ ਹੋ ਗਏ, ਨਾ ਕੋਈ ਏਰੀਅਰ ਬਕਾਇਆ ਵਾ। ਤੇ 2-3 ਮਹੀਨੇ ਹੋ ਗਏ ਆ ਜੀ, ਤਨਖਾਹਾਂ ਤੇ ਸਾਨੂੰ ਬਹੁਤ ਲੇਟ ਪਾਉਂਦੇ ਆ ਹਰ ਵਾਰੀ। ਆ ਦੇਖ ਲਓ, ਅੱਜ ਕਿੰਨੀ ਤਰੀਕ ਹੋ ਗਈ ਆ? 13 ਤਰੀਕ ਹੋ ਗਈ ਆ। ਹੱਲੇ ਤਾਈਂ ਵੀ ਕੋਈ ਨਹੀਂ ਕੰਮ।